ਪੰਜਾਬੀ ਗਾਇਕ ਅਮਰ ਸਿੰਘ ਚਮਕੀਲਾ ਦੀ ਜ਼ਿੰਦਗੀ ਦੇ ਆਧਾਰਿਤ ਫਿਲਮ ਚਮਕੀਲਾ ਵਿੱਚ ਸਵਰਨ ਸਿੰਘ ਸਿਵਿਆ ਦਾ ਰੋਲ ਪਲੇ ਕਰਨ ਵਾਲੇ ਅਪਿੰਦਰ ਸਿੰਘ ਅੱਜ ਫਿਲਮ ਨੂੰ ਭਰਪੂਰ ਪਿਆਰ ਮਿਲਣ ਤੋਂ ਬਾਅਦ ਵਾਹਿਗੁਰੂ ਦੇ ਦਰਕਾਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਨਹੀਂ ਪਹੁੰਚੇ ਮਹਾਰਾਜ ਜੀ ਕੀ ਪੈ। ਸਸ਼ੀ ਗਾ ਜੀ ਸਾਰਿਆਂ ਨੂੰ ਜੀ ਅ ਮਹਾਰਾਜ ਦੀ ਬਹੁਤ ਮਿਹਰ ਆ ਮੈਂ ਅੰਮ੍ਰਿਤਸਰ ਦੀ ਗੁਰਨਾਮ ਦਾਸ ਦੀ ਨਗਰੀ ਤੋਂ ਤੇ ਮੈਂ ਬਹੁਤ ਸੋਣਾ ਕੰਮ ਕਰ ਰਿਹਾ ਮਹਾਰਾਜ ਨੇ ਬਹੁਤ ਬਹੁਤ ਬਖਸ਼ਿਸ਼ ਕੀਤੀ ਹੈ ਤੇ ਕੰਮ ਕਰਨ ਤੋਂ ਬਾਅਦ ਦੋ ਫਿਮਾ ਰਿਲੀਜ਼ ਹੋਣ ਤੋਂ ਬਾਅਦ ਮੈਂ ਪਹਿਲੀ ਵਾਰੀ ਅੰਮ੍ਰਿਤਸਰ ਆਇਆ ਤੇ ਸ਼ੁਕਰਾਨਾ ਕਰਨ ਆਇਆ ਜੀ। ਤੁਮਕੀਲੇ ਨੂੰ ਕਿਹਦਾ ਯਾਦ ਕਰਦੇ ਹੋ? ਬੜੀ ਕਦੇ ਪਛਾਣ ਮਨਾਈਏ ਉਸਕੇ ਲਈ। ਹਾਂ ਜੀ ਪਹਿਲੇ ਤਾਂ ਮੈਂ ਕਦੀ ਉਸ ਬਾਰੇ ਜਾਣਦਾ ਨਹੀਂ ਸੀ। ਬਟ ਬੀਗਿੰਗ ਐਨ ਆਰਟਿਸਟ ਮੈਂ ਐਕਟਿੰਗ ਫੀਲਡ ਦੇ ਵਿੱਚ ਆ ਤੇ ਜਦੋਂ ਵੀ ਸਾਨੂੰ ਕੋਈ ਪ੍ਰੋਜੈਕਟ ਮਿਲਦਾ ਤੇ ਆਪਾਂ ਨੂੰ ਉਹਦੇ ਬਾਰੇ ਵਿੱਚ ਸਟੱਡੀ ਕਰਨਾ ਪੈਂਦਾ ਡੀਪਲੀ ਡਿਟੇਲ ਦੇ ਵਿੱਚ ਸਟੱਡੀ ਕਰਨਾ ਪੈਂਦਾ ਉਹ ਆਰਟਿਸਟ ਹੀ ਆਪਨੇ ਆਪਣੇ ਟਾਈਮ ਦਾ ਕਮਾਲ ਦਾ ਆਰਟਿਸਟ ਸੀ ਤੇ ਤੁਸੀਂ ਸਾਰੇ ਫਿਲਮ ਦੇਖੋਗੇ ਤੁਹਾਨੂੰ ਜਿਆਦਾ ਵਧੀਆ ਪਤਾ ਲੱਗੇਗਾ ਕੀ ਰੋਲ ਸੀ ਤੁਹਾਡਾ ਜੀ ਮੇਰਾ ਰੋਲ ਸੀ ਸਰਦਾਰ ਸਵਨ ਸਿੰਘ ਸਿਵਿਆ ਜੀ ਦਾ ਰੋਲ ਸੀ ਔਰ ਗਵਰਨਮੈਂਟ ਆਫੀਸਰ ਸੀਗੇ ਪ੍ਰੋਪਰ ਸਾਬਤ ਸੂਰਤ ਸਰਦਾਰ ਬੰਦੇ ਸੀਗੇ ਤੇ ਉਹ ਜਦੋਂ ਚਮਕੀਲਾ ਨੂੰ ਮਿਲਦੇ ਨੇ ਉਸ ਟਾਈਮ ਉਹਨੂੰ ਮਾਰਨ ਦੀ ਧਮਕੀਆਂ ਆਉਂਦੀਆਂ ਸੀ ਤੇ ਸਵਨ ਸਿੰਘ ਸਿਵਾ ਜੀ ਨੇ ਉਹਨੂੰ ਮਾਫੀ ਦਿਲਵਾਈ ਸੀ ਦਰਵਾਦ ਸਾਹਿਬ ਤੋਂ ਤੇ ਉਹਨੇ ਤੋਬਾ ਕੀਤੀ ਸੀ ਕਿ ਮੈਂ ਅੱਗੋਂ ਵਧੀਆ ਹੋਰ ਕੰਮ ਕਰੂੰਗਾ ਤੇ ਉਸ ਤੋਂ ਬਾਅਦ ਸਰਦਾਰ ਸਵਨ ਸਿੰਘ ਸਿਵਾ ਜੀ ਨੇ ਉਹਨਾਂ ਨੂੰ ਇੱਕ ਧਾਰਮਿਕ ਗੀਤ ਲਿਖ ਕੇ ਦਿੱਤਾ ਸੀ ਸਤੋ ਬਾਬਾ ਖੋਲਿਆ ਤੇਰਾ ਨਨਖਾਣਾ ਤੇ ਜੋ ਉਹਦੇ ਗਾਣੇ ਸੀ ਜੋ ਸਾਰੇ ਜਾਣਦੇ ਨੇ ਹਨਾ ਵਧੀਆ ਤਰੀਕੇ ਨਾਲ ਉਹ ਗਾਣੇ ਗਾਉਂਦਾ ਸੀ ਤੇ ਇਹ ਧਾਰਮਿਕ ਗਾਣੇ ਤਾਂ ਉਹਦੇ ਹੋਰ ਸੁਪਰ ਡੂਪਰ ਹਿੱਟ ਹੋ ਗਏ ਸੀ ਤੇ ਪਹਿਲਾ ਗਾਣਾ ਸੀ ਸਤੋ ਬਾਬਾ ਖੋਲਿਆ ਤੇਰਾ ਨਨਖਾਣਾ ਜੋ ਸਰਦਾ ਅਸਵੰ ਸਿੰਘ ਜੀ ਸੀ ਵਿਦਿਨ ਲਿਖੇ ਦਿੱਤਾ ਸੀ ਤੋਂ ਉਥੋਂ ਚੰਕੀਲੇ ਦਿੱਤੇ ਸਵਨ ਸਿੰਘ ਜੀ ਦੀ ਇੱਕ ਸੋਹਣੀ ਜਰਨੀ ਸਟਾਰਟ ਹੋਈ ਬਹੁਤ ਸ਼ੁਕਰ ਹੈ ਜੀ ਮੈਂ ਇਹਨਾ ਸੋਚਿਆ ਨਹੀਂ ਸੀ ਫਿਲਮ ਕੋਈ ਵੀ ਅੱਜ ਤੱਕ ਦੀ ਕੋਈ ਵੀ ਫਿਲਮ ਨਹੀਂ ਹੈ ਜੋ Netflix ਤੇ ਇੱਕ ਦਿਨ ਦੇ ਵਿੱਚ ਸੁਪਰ ਹਿੱਟ ਹੋ ਗਈ ਤੇ ਗਲੋਬਲੀ ਹਿੱਟ ਦੂਸਰੇ ਨੰਬਰ ਤੇ ਦੂਸਰੇ ਦਿਨ ਗਲੋਬਲੀ ਹਿੱਟ 6ਵੇਂ ਨੰਬਰ ਰੈਂਕ ਤੇ 5ਵੇਂ 6ਵੇਂ ਨੰਬਰ ਰੈਂਕ ਤੇ ਪੂਰੀ ਦੁਨੀਆ ਦੇ ਵਿੱਚ ਦੂਸਰੇ ਦਿਨ ਹੀ ਆ ਗਈ ਤੇ ਹਜੇ ਵੀ ਇਸ ਟਾਈਮ ਚਰਚਾ ਚਾ ਫਿਲਮ ਕੀ ਕਹਿਣਾ ਚਾਹੁੰਦਾ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਵੀ ਵਿਸ਼ਵਾਸ ਬੜੀ ਵੱਡੀ ਚੀਜ਼ ਆ ਮੈਨੂੰ 8-9 ਸਾਲ ਲੱਗੇ ਮੈਂ ਮਾਰੇ ਤੇ ਭਰੋਸਾ ਕੀਤਾ ਤੇ ਲੱਗਿਆ ਰਿਹਾ ਤੇ ਅੱਜ ਬੜਾ ਸ਼ੁਕਰਗੁਜ਼ਾਰ ਆ ਮਹਾਰਾਜ ਦਾ ਕਿ ਅੱਗੇ ਹੋਰ ਸੇਵਾ ਲੈਣ ਤੇ ਮੈਂ ਇਸੇ ਸਰੂਪ ਨੂੰ ਅੱਗੇ ਹੋਰ ਲੈ ਕੇ ਜਾਵਾਂ ਤੇ ਖੂਬ ਤਰੱਕੀ ਕਰਾਂ ਅਗਰ ਜਿੱਦਾਂ ਮੇਹਾਰਾ ਚਾਹਤ ਨਵਾਂ ਕੀ ਲੈ ਕੇ ਆ ਰਿਹਾ ਨਵਾਂ ਜੀ ਜਲਦੀ ਪਤਾ ਲੱਗੇਗਾ ਕਿਉਂਕਿ ਕਾਫੀ ਚੀਜ਼ਾਂ ਨੇ ਪਾਈਪਲਾਈਨਸ ਨੇ ਤੇ ਜਦੋਂ ਕੋਈ ਵਧੀਆ ਚੀਜ਼ ਕਨਫਰਮ ਹੋ ਜਾਂਦੀ ਉਹਦੇ ਦੱਸਣ ਦਾ ਮਜ਼ਾ ਆਉਂਦਾ ਪ੍ਰਾਪਤੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز